ਜੇਕਰ ਤੁਸੀਂ ਵੀ ਆਪਣੀਆਂ ਧੀਆਂ ਨੂੰ ਵਿਦੇਸ਼ ਭੇਜਣ ਦੀ ਤਿਆਰੀ ਦੇ ਵਿੱਚ ਹੋ, ਤਾਂ ਫਿਰ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੀ ਧੀਆਂ ਨੂੰ ਬਾਹਰ ਭੇਜਣ ਦੇ ਬਾਰੇ 100 ਵਾਰ ਜ਼ਰੂਰ ਸੋਚੋਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਦੇ ਕਿਵੇਂ ਦੇ ਹਾਲਾਤ ਬਾਹਰ ਵਿਦੇਸ਼ ਦੇ ਵਿੱਚ ਨੇ ਤੇ ਹੁਣ ਮਾਪਿਆਂ ਨੂੰ ਗੁਹਾਰ ਲਗਾ ਰਹੀ ਹੈ ਕਿ ਉਸ ਨੂੰ ਵਾਪਿਸ ਪੰਜਾਬ ਲਿਆਂਦਾ ਜਾਵੇ।
ਨਾ ਹੋਏਗਾ ਨਾ ਤਾਂ ਧਿਆਨ ਕਿ ਮੈਨੂੰ ਵਾਪਸ ਅੱਗੇ ਕਰੋ।
ਮਾਮਲਾ ਅਜਨਾਲਾ ਦੇ ਪਿੰਡ ਗੁੱਜਾ ਪੀਰ ਤੋਂ ਸਾਹਮਣੇ ਆਇਆ, ਜਿੱਥੇ ਦੀ ਇੱਕ ਲੜਕੀ ਮਸਕਟ ਦੇ ਵਿੱਚ ਫਸੀ ਹੋਈ ਹੈ। ਲੜਕੀ ਨੂੰ ਵਾਪਸ ਲਿਆਉਣ ਲਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਅਪੀਲ ਕੀਤੀ ਗਈ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮੋਟੀ ਤਨਖਾਹ ਦਾ ਲਾਰਾ ਲਗਾ ਕੇ ਉਸ ਨੇ ਜਿਹੜਾ ਕਿ ਬਾਹਰ ਲੈ ਕੇ ਗਏ ਤੇ ਉੱਥੇ ਹੁਣ ਇੱਕ ਕਮਰੇ ਦੇ ਵਿੱਚ, ਇੱਕ ਘਰ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੋਇਆ ਹੈ। ਉਸਨੇ ਘਰ ਵੇਚ ਕੇ ਆਪਣੀ ਬੇਟੀ ਨੂੰ ਬਾਹਰ ਭੇਜਿਆ ਸੀ, ਪਰ ਉੱਥੇ ਜਾ ਕੇ ਉਸਦੀ ਬੇਟੀ ਦੇ ਨਾਲ ਧੋਖਾ ਹੋਇਆ ਤੇ ਉਸ ਨੂੰ ਕੈਦ ਕਰਕੇ ਰੱਖਿਆ ਹੋਇਆ ਹੈ।
ਉਹਨਾਂ ਸਾਡੀ ਬੇਟੀ ਨੂੰ ਇੱਦਾਂ ਮਤਲਬ ਧੋਖੇ ਦੇ ਵਿੱਚ ਲੈਣ ਦਾ ਵੀ ਮਤਲਬ ਉਹਨਾਂ ਕਿਹਾ ਵੀ ਅਸੀਂ ਵਧੀਆ ਕਾਰੋਬਾਰ 'ਤੇ ਲਵਾਵਾਂਗੇ, ਹਾਂਜੀ, ਵਧੀਆ ਕਾਰੋਬਾਰ 'ਤੇ ਲਵਾਵਾਂਗੇ। ਮੁੜ ਕੇ ਉਹਨਾਂ ਉੱਥੇ ਖੜ੍ਹ ਕੇ ਅਤੇ ਕੋਈ ਓਮਾਨ ਦੇ ਵਿੱਚ ਖੜ੍ਹ ਕੇ ਅਤੇ ਉਹਨਾਂ ਕੋਈ ਕਾਰੋਬਾਰ ਨਹੀਂ ਦਵਾਇਆ।
ਕਿੱਥੇ ਕਿੱਥੇ ਖੜਿਆ?
ਹਾਂਜੀ, ਉਹ ਮੁੜ ਕੇ ਬੇਟੀ ਜਿਹੜੀ ਸਾਡੀ ਅੰਦਰ ਬੰਦ ਕੀਤੀ ਆ ਅਤੇ ਮੁੜ ਕੇ ਹੁਣ ਆਉਣ 'ਤੇ ਫੇਰ ਵਾਪਸ।
ਬੰਦ ਕਿਹਨੇ ਕੀਤਾ?
ਉੱਥੋਂ ਦੇ Agent ਨੇ ਬੰਦ ਕੀਤਾ ਅਤੇ ਹੁਣ ਆਉਣ 'ਤੇ ਫਿਰ ਪੈਸੇ ਵਾਪਸ ਮੰਗਣ ਡਿਆ ਵੀ ਇੱਕ 80,000 ਰੁਪਈਆ ਦਿਓ ਅਤੇ ਫਿਰ ਤੁਹਾਡੀ ਕੁੜੀ ਨੂੰ ਵਾਪਸ ਘੱਲਾਂਗੇ ਅਤੇ ਨਾਲ ਟਿਕਟ ਦੇ ਪੈਸੇ ਵੀ ਦਿਓ ਅਤੇ ਫਿਰ ਤੁਹਾਡੀ ਕੁੜੀ ਵਾਪਸ ਆਊਗੀ। ਅਸੀਂ ਚਾਹੁੰਦੇ ਵੀ ਸਾਡੀ ਸਹੀ ਸਲਾਮਤ ਕੁੜੀ ਘਰ ਪਹੁੰਚ ਜੇ ਅਤੇ ਸਾਡੀ ਸਰਕਾਰ ਅਗਾੜੀ ਬੇਨਤੀ ਆ ਅਤੇ ਭਗਵੰਤ ਮਾਨ ਜੀ ਦੀ ਅਗਾੜੀ ਬੇਨਤੀ।
ਕਿੰਨੇ ਪੈਸੇ ਤੁਸੀਂ ਦਿੱਤੇ? ਕਿੱਥੋਂ ਅਰੇਂਜ ਕੀਤਾ, ਪ੍ਰਬੰਧ ਕਿੱਥੋਂ ਕੀਤਾ ਸਾਰੇ ਪੈਸਿਆਂ ਦਾ?
ਇਹ ਮੈਂ ਘਰ ਦੀ ਆਪਣੀ ਜਗ੍ਹਾ ਵੇਚੀ ਸੀ ਜੀ, ਜਗ੍ਹਾ ਵੇਚ ਕੇ ਅਰੇਂਜਮੈਂਟ ਕੀਤਾ ਸੀ। ਗੁੱਜੇ ਪੀਰੋਂ ਜਗ੍ਹਾ ਵੇਚ ਕੇ ਮੈਂ ਮੁੜ ਕੇ ਗੁਮਟਾਲੇ ਚਲ ਗਿਆ ਕਿਰਾਏ 'ਤੇ।
ਕਿੰਨੇ ਪੈਸੇ?
1,80,000 ਰੁਪਈਏ ਦਾ ਜੀ।
ਲੜਕੀ ਨਾਲ ਗੱਲਬਾਤ ਦੀ ਕੀ ਦੱਸਦੀ ਤੁਹਾਨੂੰ ਹੁਣ ਉਹ?
ਉਹ ਆਂਦੀ ਮੈਂ ਡੈਡੀ ਬੜੀ ਪਰੇਸ਼ਾਨ ਆ, ਮੈਨੂੰ ਆ ਕੇ ਲੈ ਜਾਓ, ਕਿਉਂਕਿ ਮੈਂ ਤਾਂ ਇੱਥੇ ਬਹੁਤ ਮੁਸ਼ਕਲ ਕੀਤਾ, ਇਹਨਾਂ ਰੋਟੀ ਪਾਣੀ ਵੀ ਨਹੀਂ ਦਿੰਦੇ ਅਤੇ ਚੌਲਾਂ ਦੇ ਲੂਣ ਪਾ ਪਾ ਦੇਈ ਜਾਂਦੇ ਮਾੜਾ ਮੋਟਾ ਅਤੇ ਭੁੱਖਿਆ ਮਰਨ ਡੇ, ਕੋਈ ਸਬਜ਼ੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਧੋਖਾ ਹੋ ਗਿਆ ਮੇਰੇ ਨਾਲ, ਮੈਨੂੰ ਵਾਪਸ ਮੰਗਾ ਲਓ।
ਕਿੰਨੀ ਉਮਰ ਹੈ ਕੁੜੀ ਦੀ, ਵਿਆਹੀ ਹੈ ਕਿ?
ਨਹੀਂ, ਕੁਆਰੀ ਹੈ ਭਾਜੀ। ਹਾਂਜੀ, 20 ਸਾਲ ਕੁੜੀ ਦੀ ਉਮਰ ਆ।
ਏਜੰਟਾਂ ਨਾਲ ਗੱਲ ਕੀਤੀ, ਕੀ ਕਹਿੰਦੇ ਤੁਹਾਨੂੰ ਇਹ?
Agent ਸਾਨੂੰ ਇਹੋ ਕਹਿੰਦੇ ਵੀ ਪੈਸੇ ਪਾ ਦਿਓ ਤੇ ਕੁੜੀ ਨੂੰ ਵਾਪਸ ਲੈ ਜਾਓ, ਟਿਕਟ ਘੱਲ ਦਿਓ ਇੱਧਰੋਂ ਤੇ ਪੈਸੇ ਕੁੜੀ ਨੂੰ ਵਾਪਸ ਲੈ ਜਾਓ। ਸਾਨੂੰ ਭਾਜੀ ਉਹਨਾਂ ਦੇ ਵਿਸ਼ਵਾਸ ਨਹੀਂ, ਮੰਨ ਲਓ ਅੱਜ ਪੈਸੇ ਵੀ ਪਾ ਦਈਏ, ਟਿਕਟ ਵੀ ਘੱਲ ਦੀ, ਕੁੜੀ ਫੇਰ ਨਾ ਵਾਪਸ ਘੱਲਣ।
ਪਹਿਲੋਂ ਕਿੰਨੇ ਪੈਸੇ ਦਿੱਤੇ ਤੁਸੀਂ?
ਇਸ ਮਾਮਲੇ ਸੰਬੰਧੀ ਜਦੋਂ ਪੰਜਾਬ ਦੇ ਐਨਆਰਆਈ ਮਾਮਲਿਆਂ ਬਾਰੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਓਮਾਨ ਗਈ ਗੁੱਜਾ ਪੀਰ ਦੀ ਲੜਕੀ ਕਿਰਨ ਦਾ ਸਾਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ, ਉਸ ਨੂੰ ਜਲਦ ਭਾਰਤ ਵਾਪਸ ਲਿਆਂਦਾ ਜਾਵੇਗਾ।
ਉਹ ਲੜਕੀ ਨੂੰ ਲਿਆਉਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਲੜਕੀ ਵਾਪਸ ਆ ਜਾਊ। ਔਰ ਉਹ ਜਿਹੜਾ ਟਰੈਵਲ Agent ਹੈ, ਉਹਦੇ ਖਿਲਾਫ, ਲੇਡੀ ਹੈ, ਟਰੈਵਲ ਕੋਈ ਹੋਵੇ, ਉਹ ਤਾਂ ਲੇਡੀ ਹੋਵੇ, ਬੰਦਾ ਹੋਵੇ, ਜਿਹੜਾ ਠੱਗੀ ਮਾਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰੋ।
ਧੋਖਾਧੜੀ ਕਹਿੰਦੇ ਕੀਤੀ ਗਈ ਸਾਡੇ ਨਾਲ।
ਧੋਖਾਧੜੀ ਕੀਤੀ ਗਈ ਵਿਚਾਰਿਆਂ ਨੂੰ, ਉੱਥੇ ਜਾ ਕੇ ਘਰ ਵੇਚ ਕੇ ਉਹਨਾਂ ਨੇ ਵਿਚਾਰਿਆਂ ਨੇ ਕੀਤਾ ਇਹੀ ਮੇਰੇ ਤੋਂ।
ਹਾਂਜੀ, 1,80,000।
ਹਾਂ, 1,80,000 ਰੁਪਇਆ ਦਿੱਤਾ। ਉਹ ਆਪਾਂ ਕੁੜੀ ਵੀ ਵਾਪਸ ਮੰਗਾਂਗੇ ਤੇ ਟਰੈਵਲ Agent ਦੇ ਖਿਲਾਫ ਕੇਸ ਵੀ ਦਰਜ ਕਰਾਂਗੇ ਤੇ ਉਹਨੂੰ ਜੇਲ੍ਹ ਦਿਖਾਵਾਂਗੇ।
ਠੀਕ।
ਠੀਕ ਹੈ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਏਜੰਟਾਂ ਦੇ ਵੱਲੋਂ ਧੋਖਾਧੜੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਦੇ ਉੱਤੇ ਲੱਖਾਂ ਰੁਪਏ ਠੱਗੇ ਜਾ ਰਹੇ ਨੇ।